ਅਜੀ ਸਸ਼ਕਾਲਟੀ ਮੈਂ ਤੁਹਾਡਾ ਆਪਣਾ ਮੈਚ ਸੰਦੂ ਤੇ ਆਈ ਹੋਪ ਤੁਸੀਂ ਸਾਇਦਾ ਬੀ ਠੀਕ ਹੋਵੋਗੇ ਖੁਸ਼ ਹੋਵੋਗੇ ਆਬਾਦ ਹੋਵੋਗੇ ਤੇ ਮੈਨੂੰ ਬਹੁਤ ਜਾਨਿਆ ਦੇ ਇੰਸਟਾਗ੍ਰam ਤੇ ਮੈਸੇਜਸ ਆ ਰਹੇ ਤੇ ਸਵੇ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਇਨੇ ਕਿ ਜੋ ਪ੍ਰਾਈਡ ਪ੍ਰੇਡ ਕੈਨਸਲ ਹੋਈ ਹੈ ਤੁਹਾਨੂੰ ਡਾਊਨ ਨੂੰ ਲੈ ਕੇ ਕੀ ਰਿਵਿਊ ਹੈ ਮੇਰੇ ਅਕੋਰਡਿੰਗਲੀ ਇਟਸ ਅ ਵੈਰੀ ਨਾਰਮਲ ਥਿੰਗ ਅਗਰ ਕੋਈ ਗੱਲ ਨਹੀਂ ਐ ਇੱਡੀ ਕੋਈ ਵੱਡੀ ਗੱਲ ਨਹੀਂ ਐ ਜੇ ਕੈਨਸਲ ਹੋ ਗਈ ਆ ਤੇ ਇੱਡੀ ਕੋਈ ਗੱਲ ਨਹੀਂ ਐ ਸਾਡੇ ਅੰਮ੍ਰਿਤਸਰ ਜੇਰਾਵੇ ਗੁਰੂਆ ਪੀਰਾ ਜੀ ਧਰਤੀ ਆ ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਐਕਸੈਪਟ ਨਹੀਂ ਕਰਨਾ ਚਾਹੁੰਦੀ ਇਹਨਾਂ ਚੀਜ਼ਾਂ ਨੂੰ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ ਤੇ ਸਾਨੂੰ ਨਹੀਂ ਕਰਨੀ ਚਾਹੀਦੀ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾ ਤੇ ਅਸੀਂ ਇੱਕ ਜੇ ਸੁਸਾਇਟੀ ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਨੂੰ ਇਹੋ ਜਿਹੀ ਪ੍ਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ ਹੈਨਾ ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ ਤਾਂ ਇੱਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅਸੀਂ ਰਿਸਰਚਰ ਕੇ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ ਮੈਂ ਸਭਨਾਂ ਨੂੰ ਆਈ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜਿਓ ਆਪਣੀ ਲਾਈਫ ਇੰਜੋਏ ਕਰੋ ਅਵਿਕਾਰ ਕਰੋ ਜਿਵੇਂ ਮਰਜੀ ਤੁਸੀਂ ਕਰਨਾ ਚਾਹੁੰਦੇ ਤੁਸੀਂ ਕਰੋ ਆਪਣੀ ਲਾਈਫ ਇੰਜੋਏ ਕਰੋ ਅਗਰ ਸੋਸਾਇਟੀ ਜਿਹੜੀ ਚੀਜ਼ ਨੂੰ ਨਹੀਂ ਐਸੈਪਟ ਕਰਨਾ ਚਾਹਦੀ ਸਾਨੂੰ ਸੋਸਾਇਟੀ ਨੂੰ ਨਈਂ ਟ੍ਰਿਗਰ ਕਰਨਾ ਚਾਹੀਦਾ ਬਾਰ ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ ਥੈਂਕ ਯੂ ਸੋ ਮੱਚ